ਰੀਤਾਂ ਮਾਰ ਦੇਊਗਾ ਗੁੱਟ ਕਰਦਾ, ਆਖੇ ਕਾਲ ਗੁਲੇਲਾ। ਬੇਨਤੀ ਕੀਤੀ ਰਵਿਦਾਸ ਭਗਤ ਨੇ, ਐਵੇਂ ਦਵੀਂ ਨਾ ਧੇਲਾ। ਸਤਿਗੁਰਾਂ ਦੀ ਸਾਜੀ ਔਰ ਰਿਵਾਜੀ ਗੁਰੂ ਪਿਆਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਓ ਕੁਛ ਕਹਿਣ ਤੋਂ ਪਹਿਲਾਂ ਤੁਸੀਂ ਆਪਣੀਆਂ ਤੇ ਦਾਸ ਦੀਆਂ ਹਾਜ਼ਰੀਆਂ ਗੁਰਦੇਵ ਦੇ ਚਰਨਾਂ ਵਿੱਚ ਲਵਾਉਣ ਦੀ ਖਾਤਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਹੋਇਆ ਨਾਰਾ ਬੁਲੰਦ ਕਰੀਏ ਤੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮੈਂ ਵਧਾਈ ਜਿਹੜੀ ਗੱਲਾਂ ਦੋ ਹੀ ਕਰਨੀਆਂ, ਸਮਾਂ ਇਹਨਾਂ ਨੇ ਮੈਨੂੰ ਦੋ ਕੁ ਮਿੰਟ ਦਿੱਤਾ, ਮੈਂ ਅੱਧਾ ਹੀ ਮਿੰਟ ਲਾਉਂਗਾ। ਜਿਹੜੀ ਬਾਬਾ ਜੀ ਨੇ ਕਥਾ ਕੀਤੀ ਆ ਨਾ, ਇਹ ਮੇਰੇ ਕਵਿਤਾ ਦੇ ਪ੍ਰਚਾਰ ਕਰਤਾ, ਇਹਦੇ ਵਿੱਚੋਂ ਮੈਂ ਕਵਿਤਾ ਗਾਉਣੀ ਆ। ਆਓ ਪਹਿਲਾਂ ਮੈਂ ਤੁਹਾਨੂੰ ਵਧਾਈ ਦੇਵਾਂ, ਵਧਾਈਆਂ ਦੇ ਪਾਤਰ ਆ ਆਪਾਂ। ਅਵਤਾਰ ਪੁਰਬ ਕਹਿਣਾ, ਗ੍ਰੰਥੀ ਸਿੰਘ ਨੇ ਵੀ ਅਰਦਾਸ ਕੀਤੀ ਆ ਜਨਮ ਦਿਹਾੜਾ। ਸੁਣਿਓ ਗੱਲ ਪਿਆਰਿਓ, ਜਨਮ ਦਿਹਾੜਾ ਉੱਥੇ ਵੀ ਲਿਖਿਆ ਵਾ ਨਹੀਂ, ਜਨਮਿਆ ਸਾਡਾ। ਭੈਣਾਂ ਕਹਿੰਦੀਆਂ ਨਹੀਂ ਅਸੀਂ ਆਪਣੇ ਬੱਚੇ ਦਾ ਜਨਮ ਦਿਹਾੜਾ ਮਨਾਉਣਾ, ਠੀਕ ਹੈ, ਜ਼ਰੂਰ ਮਨਾਉਣਾ ਚਾਹੀਦਾ ਵਾ, ਪਰ ਜਿਹੜਾ ਜੰਮਿਆ ਉਹਨੇ ਮਰਨਾ ਹੀ ਹੋ, ਠੀਕ ਆ। ਅਵਤਾਰ ਦਿਹਾੜਾ ਹੀ ਉਹ ਬਾਬਾ ਜੀ ਦਾ, ਭਗਤ ਜੀ ਦਾ ਪ੍ਰਗਟ ਦਿਹਾੜਾ ਮਨਾਉਣਾ ਵਾ, ਠੀਕ ਆ। ਆਓ ਮੈਂ ਇੱਕ ਕਵਿਤਾ ਕਹਿਣੀ ਆ ਸੋਢੀ ਦਾ, ਪਹਿਲਾਂ ਮੈਂ ਨਾਮ ਲਵਾਂ ਸੋਢੀ ਦਾ, ਦੋ ਤਿੰਨ ਨਾਮ ਮੇਰੇ ਕੋਲ ਆਏ, ਮੇਰਾ ਨਾਮ ਆ ਬੈਠੇ ਆ ਸ਼ੋਰ।
ਉਹ ਚੋਲਾਂ।
ਰਾਮ ਭਗਤ ਰਾਮਾਨੰਦ ਗਾਵੇ, ਪੂਰਨ ਪਰਮਾਨੰਦ ਭਗਵਾਨ, ਮਦਨ ਮੂਰਤ ਭੈ ਗੋਬਿੰਦ ਸ੍ਰੀ ਪੜੈ ਭਜ ਪਰਮਾਨੰਦ, ਸੁਣ ਸੰਧਿਆ ਤੇਰੀ ਕਰ ਅਜ ਭਟ ਆਦ ਸਮਾ। ਵਾਹਿਗੁਰੂ ਤੇਰਾ ਅੰਤ ਨਹੀਂ ਪਾਇਆ, ਆਗ ਰਹੇ ਸਭ ਰਾਈ। ਰੂਪ ਲਖ ਨਿਰੰਜਨ ਸਤਿਗੁਰ ਪੂਜੋ ਪਾਇ। ਵਾਹਿਗੁਰੂ ਰਾਜਾ ਬ੍ਰਹਮਾ ਨਿਗਮ ਜਾਏ, ਤਾਤ ਤੇਰਾ ਰਾਮ ਦੀਪਕ ਦੇ ਉਜਿਆਰਾ। ਗੁਰ ਪੂਜਾ ਅੰਤੇ ਸੰਦੇ ਸਾਰਗ ਪਾਣੀ, ਕਬੀਰ ਦਾਸ ਤੇਰੀ ਆਰਤ, ਤੇਰੀ ਆਰਤ ਗੰਗਾ ਗੋਪਾਲ ਤੇਰਾ ਆਰਤਾ, ਹੇ ਦਿਆਲ ਤੇਰਾ ਆਰਤਾ। ਆਰਤਾ ਵਾਹਿਗੁਰੂ ਪੁੱਛ ਭਗਤ ਨਾ ਕੀਜੈ, ਮੈਂ ਮਾਇਆ ਆਪਣੀ ਕੀਜੈ। ਮੰਗੋ ਮੰਗਾ ਜਾਏ, ਗਰੀਬਾ ਦੇਣਾ ਆਦੋ ਕੈਸੀ ਬੇਨਤੀ ਆਪ ਦੇ ਭਲੇ ਮੰਗੇ ਗੁਰ ਮੰਗੋ ਸੋਨੋ ਆਖ ਜਵਾਰੇ ਸਾਤ ਮੰਗੋ ਚੌਪਾਈ ਤੇ ਆਣਾ ਚਲਾਵੇ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਰ ਸੋ ਹੀਰਾ ਛਾੜ ਕੇ ਘਰੇ ਆਣ ਕੀ ਆਸ, ਤੇ ਨਿਰਦੋਸ਼ ਜਾਏਂਗੇ ਸਤ ਭਾਗੇ ਰਵਿਦਾਸ।
ਸਤ ਭਾਗੇ ਰਵਿਦਾਸ।
ਗੁਰੂ ਪਿਆਰੀ ਸਾਧ ਸੰਗਤ ਜੀ।
ਲੱਖ ਲੱਖ ਵਧਾਈ ਹੋਵੇ। ਛੇ ਸੌ ਅਠਤਾਲੀਵਾਂ ਗੁਰਪੁਰਬ ਮਹਾਰਾਜ ਗੁਰੂ ਰਵਿਦਾਸ ਜੀ ਦਾ ਮਨਾਇਆ ਗਿਆ ਹੈ ਜੀ। ਦਸ ਤਰੀਕ ਤੋਂ ਅਖੰਡ ਪਾਠ ਆਰੰਭ ਕੀਤੇ ਔਰ ਬਾਰਾਂ ਤਰੀਕ ਨੂੰ ਸ- ਸਮਾਪਤ ਕੀ ਬਾਰਾਂ ਪ੍ਰੋਗਰਾਮ ਸਮਾਪਤ ਕੀਤੇ ਗਏ। ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਸੱਜਣ ਮਿੱਤਰ ਬਾਹਰ ਬਲੈਤਾਂ ਵਾਲੇ, ਬਾਹਰਲੇ, ਇੱਧਰ ਵਾਲੇ, ਸਾਰੇ ਦੇ ਸਹਿਯੋਗ ਨਾਲ ਗੁਰੂ ਰਵਿਦਾਸ ਮਹਾਰਾਜ ਦਾ ਜਨਮ।